ਸਤਿ ਸ਼੍ਰੀ ਅਕਾਲ ਜੀ, DPC Punjabi ਦੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੀਵਾਲੀ ਆ ਰਹੀ ਹੈ ਤੇ ਦੀਵਾਲੀ ਤੇ ਰਿਓ ਬਚ ਕੇ, ਕਿਤੇ ਤੁਹਾਡੇ ਨਾਲ ਵੀ ਹੋ ਨਾ ਜਾਵੇ ਇਹੋ ਜਿਹਾ ਕੋਈ ਕਾਰਾ। ਤੁਹਾਨੂੰ ਦੱਸ ਦਈਏ ਕਿ ਦਿਨ ਦਿਹਾੜੇ ਘਰ ਦੇ ਪਿੱਛੇ ਪੈਂਦੀ ਭੀੜੀ ਗਲੀ ਵਿੱਚ ਪੈਂਦਾ ਦਰਵਾਜ਼ਾ ਤੋੜ ਕੇ ਇੱਕ ਘਰ ਵਿੱਚ ਚੋਰ ਵੜ ਗਏ ਤੇ LED ਬੱਚਿਆਂ ਵੱਲੋਂ ਜੋੜੇ ਗਏ 8-9 ਹਜ਼ਾਰ ਰੁਪਏ ਦੀ ਨਕਦੀ ਤੇ ਚਾਂਦੀ ਦੀਆਂ ਕਰੀਬ 2 ਤੋਲੇ ਵਜਨ ਦੀਆਂ ਤਿੰਨ ਚੈਨੀਆਂ ਕੱਢ ਕੇ ਲੈ ਗਏ। ਘਰ ਦਾ ਮਾਲਕ ਗੁਰਵਿੰਦਰ ਸਿੰਘ ਬੇਦੀ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫੀ ਅਤੇ ਮਿਕਸਿੰਗ ਦਾ ਕੰਮ ਕਰਦਾ ਹੈ ਅਤੇ ਘਰ 'ਚ ਹੀ ਉਸਨੇ ਮਿਕਸਿੰਗ ਦੀਆਂ ਮਸ਼ੀਨਾਂ ਅਤੇ ਕੰਪਿਊਟਰ ਆਦਿ ਰੱਖੇ ਹੋਏ ਹਨ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਚੋਰਾਂ ਨੇ ਘਰ ਵਿੱਚ ਪਏ ਕੰਪਿਊਟਰ, ਪ੍ਰਿੰਟਰ ਅਤੇ ਇਲੈਕਟ੍ਰੋਨਿਕ ਦੇ ਸਮਾਨ ਦੇ ਨਾਲ-ਨਾਲ ਘਰ ਵਿੱਚ ਪਏ ਹੋਰ ਕਿਸੇ ਵੀ ਸਮਾਨ ਨੂੰ ਹੱਥ ਤੱਕ ਨਹੀਂ ਲਗਾਇਆ। ਚੋਰੀ ਦੀ ਵਾਰਦਾਤ ਸਮੇਂ ਗੁਰਵਿੰਦਰ ਬੇਦੀ ਸ਼ਹਿਰੋਂ ਬਾਹਰ ਕੰਮ ਲਈ ਗਿਆ ਹੋਇਆ ਸੀ, ਜਦ ਕਿ ਉਸਦੀ ਪਤਨੀ ਅਤੇ ਬੱਚਿਆਂ ਦੀਵਾਲੀ ਦੀ ਖਰੀਦਦਾਰੀ ਕਰਨ ਕੁਝ ਦੇਰ ਲਈ ਬਾਜ਼ਾਰ ਗਏ ਸਨ। ਪਿੱਛੋਂ ਘਰ ਵਿੱਚ ਵੜ ਕੇ ਚੋਰਾਂ ਨੇ ਅਲਮਾਰੀਆਂ ਦੀ ਫਰੋਲਾ ਫਰਾਲੀ ਕੀਤੀ ਅਤੇ ਨਕਦੀ, ਚਾਂਦੀ ਦੀਆਂ ਚੈਨੀਆਂ ਦੇ ਨਾਲ-ਨਾਲ LED ਲੈ ਕੇ ਫਰਾਰ ਹੋ ਗਏ। ਵਾਰਦਾਤ ਸ਼ਹਿਰ ਦਾ ਦਿਲ ਕਹੇ ਜਾਣ ਵਾਲੇ ਹਨੂੰਮਾਨ ਚੌਂਕ ਦੇ ਸੰਘਣੀ ਆਬਾਦੀ ਵਾਲੇ ਬੇਰੀਆਂ ਮੁਹੱਲੇ ਦੀ ਹੈ। ਚੋਰੀ ਦੀ ਘਟਨਾ ਦਾ ਸ਼ਿਕਾਰ ਹੋਏ ਪਰਿਵਾਰ ਦੀ ਔਰਤ ਰੀਨਾ ਬੇਦੀ ਦਾ ਕਹਿਣਾ ਹੈ ਕਿ ਅਪ੍ਰੈਲ ਮਹੀਨੇ ਵਿੱਚ ਉਹਨਾਂ ਦੇ ਗੁਆਂਢ ਦੇ ਪਰਿਵਾਰ ਦੇ ਬੰਦ ਘਰ ਦੇ ਤਾਲੇ ਤੋੜ ਕੇ ਵੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਇਸ ਤੋਂ ਪਹਿਲਾਂ ਵੀ ਗਲੀ ਵਿੱਚੋਂ ਦੋ ਮੋਟਰਸਾਈਕਲ ਵੱਖ-ਵੱਖ ਸਮਿਆਂ ਤੇ ਚੋਰੀ ਹੋ ਚੁੱਕੇ ਹਨ। ਦੱਸਿਆ ਗਿਆ ਹੈ ਕਿ ਇਲਾਕੇ ਵਿੱਚ ਪੈਂਦੀ ਭੀੜੀ ਗਲੀ ਵਿੱਚ ਸ਼ੱਕੀ ਕਿਸਮ ਦੇ ਅਤੇ ਨਸ਼ੇੜੀ ਕਿਸਮ ਦੇ ਨੌਜਵਾਨ ਘੁੰਮਦੇ ਰਹਿੰਦੇ ਹਨ, ਜਿਨ੍ਹਾਂ ਕਾਰਨ ਮੁਹੱਲਾ ਨਿਵਾਸੀਆਂ ਨੂੰ ਖਤਰਾ ਬਣਿਆ ਰਹਿੰਦਾ ਹੈ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ, ਪਰ ਅਜੇ ਤੱਕ ਕੋਈ ਪੁਲਿਸ ਮੁਲਾਜ਼ਮ ਮੌਕੇ ਦੀ ਜਾਂਚ ਕਰਨ ਨਹੀਂ ਪਹੁੰਚਿਆ। ਇਹ ਗੱਲਬਾਤ ਰੀਨਾ ਬੇਦੀ, ਜੋ ਕਿ ਬੇਦੀ ਸਾਹਿਬ ਦੇ ਘਰ ਵਾਲੇ ਸੀ, ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਸਮੇਂ ਸਿਰ।
ਗੱਲ ਇੱਦਾਂ ਹੋਈ ਆ ਕਿ ਅਸੀਂ ਬਾਹਰ ਗਏ ਹੋਏ ਸੀ, ਅਸੀਂ ਬਾਜ਼ਾਰ ਵੀ ਬੱਚਿਆਂ ਦੇ ਨਾਲ ਹੀ ਗਏ ਹੋਏ ਸੀ ਤੇ ਅਸੀਂ ਘਰ ਆਏ ਆ ਤੇ ਘਰ 5:30 ਵਜੇ ਨਾਲ ਹੀ ਆਏ ਆ। ਤੇ ਆਣ ਕੇ ਜਦ ਦੇਖਿਆ ਨਾ ਤੇ ਕੁਝ ਪਹਿਲੇ ਤੇ ਮੈਨੂੰ ਇੱਕ ਰੂਮ 'ਚ ਇਦਾਂ ਲੱਗਿਆ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕੱਚ ਦਾ, ਡਿੱਗਿਆ ਸੀ ਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਹੈ। ਤੇ ਬੇਟੀ ਦੂਸਰੇ ਰੂਮ 'ਚ ਗਈ ਤੇ ਕਹਿ ਰਹੀ ਕਿ ਮੰਮੀ, ਮੇਰੀ ਅਲਮਾਰੀ 'ਚ ਪੂਰਾ ਖਲਾਰਾ ਪਿਆ ਹੋਇਆ ਆ। ਤੇ ਚਲੋ ਮੈਂ ਜਦੋਂ ਉਹਨੇ ਮੈਨੂੰ ਕਿਹਾ ਕਿ ਮੰਮੀ, ਅਲਮਾਰੀ ਪੂਰੀ ਇਦਾਂ ਹੋਈ, ਤੇ ਮੈਂ ਰੁਕੋ ਇੱਕ ਮਿੰਟ, ਮੈਨੂੰ ਦੇਖ ਲੈਣ ਦਿਓ। ਤੇ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ, ਸਾਰੇ ਬੈੱਡ ਬੁੱਡ ਸਭ ਹੀ ਸਾਰੀ ਜਗ੍ਹਾ ਮਤਲਬ ਵੀ ਕੋਈ ਕਿਸੇ ਨੇ ਦੇਖਿਆ ਆ, ਫੋਲਾ ਫਲਾਈ ਕੀਤੀ ਹੋਈ ਆ। ਤੇ ਮੈਨੂੰ ਸ਼ੱਕ ਪਿਆ ਕਿ ਕੋਈ ਘਰ ਵਿੱਚ ਆਇਆ ਤੇ ਸਾਡੀ ਸ਼ੋਪ ਆ ਸ਼ੋਭਾ ਤੇ ਕੰਪਿਊਟਰ ਵਗੈਰਾ ਰੱਖੇ ਹੋਏ ਆ, ਸਮਾਨ ਕੀਮਤੀ ਉੱਥੇ ਸਾਰਾ ਪਿਆ ਹੈ। ਤੇ ਗੁੜੀਆ ਦੌੜ ਕੇ ਉਧਰ ਨੂੰ ਆਈ ਤੇ ਦੇਖਿਆ ਇਸ ਮੌਕੇ ਤੇ ਕਿ ਸਾਡੀ LED ਨਹੀਂ ਹੈਗੀ। ਤੇ ਫਿਰ ਗੁੜੀਆ ਨੇ ਹੋਰ ਵੀ ਸਮਾਨ ਚੈੱਕ ਕੀਤਾ ਤੇ ਗੁੜੀਆ ਮੇਰੀ ਨੇ ਕੁਛ ਨਾ ਪੈਸੇ ਜਮ੍ਹਾਂ ਕੀਤੇ, 7-8 ਹਜ਼ਾਰ ਰੁਪਇਆ ਇਸ ਵਿੱਚ, ਚੈਨੀਆਂ ਸੀ ਚਾਂਦੀ ਦੀਆਂ 1.5-2 ਤੋਲੇ ਦੀਆਂ ਹੋਣੀਆਂ, ਉਹ ਵੀ ਕੱਢ ਕੇ ਲੈ ਗਏ ਆ। ਤੇ ਜਦ ਕਿ ਮੈਂ ਦੇਖਦੀ ਪਈ ਕਿ ਦਰਵਾਜ਼ਾ ਬਾਹਰੋਂ ਬੰਦ ਆ ਤੇ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇ ਦੀ, ਮੈਂ ਜਦੋਂ ਉਹ ਦੇਖਿਆ ਨਾ, ਉਹ ਪੂਰੀ ਖੁੱਲੀ ਪਈ ਸੀ।
ਜਿਹੜੀ ਮੇਨ ਡੋਰ, ਤੁਹਾਡਾ ਮੇਨ ਦਰਵਾਜ਼ਾ ਬੰਦ ਸੀ?
ਹਾਂਜੀ, ਉਹ
ਫਿਰ ਪਿਛਲੀ ਖਿੜਕੀ ਥਾਣੀ ਆਏ ਆ?
ਹਾਂਜੀ, ਇਹ ਪਿਛਲੀ ਖਿੜਕੀ ਰਾਹੀਂ ਆਏ ਆ। ਤੇ ਉਹ ਜੋ ਮੈਂ ਦੇਖਿਆ ਪੂਰੀ ਖੁੱਲੀ ਪਈ ਸੀ। ਨੁਕਸਾਨ ਕਰ ਗਿਆ ਕਿ ਉਹ ਸਮਾਨ ਹੁਣ ਅਸੀਂ ਇੰਨੀ ਮਹਿੰਗੀ LED ਲਈ ਸੀ, ਉਹ ਅਸੀਂ ਕੰਪਿਊਟਰ ਨਾਲ ਅਸੀਂ ਐਡੀਟਿੰਗ ਦਾ ਕੰਮ ਕਰਦੇ ਹੈਗੇ ਆ ਤੇ ਸਾਨੂੰ ਪਤਾ ਵੀ ਕਿੰਨੀ ਮਹਿੰਗੀ ਮਿਲਦੀ ਆ। ਅਸੀਂ ਤਾਂ ਅਜੇ ਤੱਕ ਪੈਸੇ ਵੀ ਨਹੀਂ ਉਹਦੇ ਦਿੱਤੇ, ਅਸੀਂ ਕਿਸ਼ਤਾਂ ਤੇ ਲਈ ਹੋਈ ਆ, ਝੂਠ ਨਹੀਂ ਆ। ਤੇ ਕਿ ਹੁਣ ਕੁਛ ਕੁਛ ਕੀਤਾ ਜਾਏ, ਸਾਡੇ ਬੱਚੇ ਵੀ ਇਕੱਲੇ ਘਰ ਹੀ, ਗੁੜੀਆਂ ਮੇਰੇ ਇਕੱਲੀਆਂ ਘਰ ਹੁੰਦੀਆਂ, ਜਿੱਦਾਂ ਇਧਰੋਂ ਦਰਵਾਜ਼ਾ ਉਹ ਬੰਦ ਕਰਕੇ ਉੱਤੋਂ ਦੀ ਕੋਈ ਆ ਜਾਏ, ਕੋਈ ਹਰਜ ਮਰਜ ਹੋ ਜਾਂਦੀ ਸਾਡੇ ਕੇ ਬੱਚੇ ਦੇ ਨਾਲ, ਤੇ ਇਹ ਬੜੀ ਮਤਲਬ ਵੀ ਗੱਲ ਕੋਈ ਖਰਾਬ ਚੰਗੀ ਨਹੀਂ ਹੈਗੀ, ਇਦਾਂ ਵੀ ਡਰ ਲੱਗਦਾ ਹੁਣ ਸਾਨੂੰ। ਚੋਰੀਆਂ ਹੋਈਆਂ ਕਿ ਸਾਡੇ ਪੜੋਸੀ ਹੀ ਇੱਥੇ ਅਪ੍ਰੈਲ ਦੇ ਮਹੀਨੇ, ਉਹਨਾਂ ਦੇ ਵੀ ਰਾਤੀ 3:30 ਵਜੇ ਕੋਈ ਆਇਆ ਤੇ ਤਾਲੇ ਸਾਰੇ ਤੋੜ ਗਿਆ ਆ ਤੇ ਸਮਾਨ ਕੱਢ ਕੇ ਲੈ ਗਏ। ਮੈਂ ਉਹ ਆਂਟੀ ਹੁਣਾਂ ਵੱਲ ਵੀ ਗਈ, ਉਹ ਆਂਟੀ ਹੁਣੇ ਵੀ ਕਹਿ ਰਹੀ ਕਿ ਸਾਡਾ ਕਾਫੀ ਕੁਝ ਚੋਰੀ ਹੋ ਗਿਆ ਆ। ਤੇ ਇੱਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਜੋ ਚੋਰੀ ਹੋਏ ਆ। ਵੀ ਲਗਾਤਾਰ ਮੈਂ ਜਦ ਇੱਥੇ ਆਈ ਹੋਈ ਹਾਂ ਨਾ ਸਾਲ ਇੱਕ, ਮੈਂ ਲਗਾਤਾਰ ਆ ਚੋਰੀਆਂ ਦੇਖਦੀ ਪਈ ਆ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਆ। ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਆ। ਮੈਂ ਕਹਿ ਰਹੀ, ਮੈਂ ਖੁਦ ਹੀ ਇੱਕ ਔਰਤ ਹਾਂ, ਜਿੱਦਾਂ ਮੈਂ ਇਕੱਲੀ ਘਰ ਆ, ਕੋਈ ਜਿੱਦਾਂ ਇਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ, ਇਹ ਇਦਾਂ ਵੀ ਹੋਇਆ ਕਿ ਨਸ਼ੇੜੀ ਜਿਹੜੇ ਹੈਗੇ ਆ ਨਾ, ਉਹ ਵੀ ਦੋ ਤਿੰਨ ਵਾਰੀ ਇਦਾਂ ਸਾਡੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਇਕੱਲੀ, ਮੈਂ ਬਾਹਰ ਕੱਢਦੀ, ਮੇਰੀਆਂ ਬੇਟੀਆਂ ਹੁਣ ਇਕੱਲੀਆਂ ਤੇ ਉਹ ਕੀ ਕਰ ਲੈਣਗੀਆਂ।